ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਚੱਲਦੀ ਆ ਪਟਾਈ ਆਪਣੇ ਡਾਇਮੰਡ ਦੀ। ਆਹ ਖੇਤ ਕੱਲ ਪੱਟਿਆ ਗਿਆ, ਉਹ ਪਰਲਾ ਖੇਤ ਵੀ ਨਿਬੜ ਗਿਆ। ਤੇ ਬਾਈ ਗੁਰਮੇਲ ਬਾਈ ਲੇਜ਼ਰ ਕਰਾ ਲਾਉਣ ਲੱਗਿਆ ਹੋਇਆ। ਲੇਜ਼ਰ ਕਰਾ ਲਾ ਕੇ ਨਾਲ ਹੀ ਮੱਕੀ ਬੀਜ ਦਈਏ। ਗਿੱਲ ਹੈਗੀ ਆ ਵਧੀਆ ਤੇ ਨਾਲ ਹੀ ਸਾਂਭੀ ਜਾਊ। ਅੱਜ ਦੇਖੋ ਅਸਲੀ ਦਿਲ ਨਿਕਲਿਆ ਆ, ਹੈਗਾ ਨਾ ਅੱਜ ਅਸਲੀ ਦਿਲ ਪੂਰਾ ਬਣਿਆ ਹੋਇਆ। ਇੱਕ ਇਹ ਨਿਕਲਿਆ, ਇੱਕ ਹੋਰ ਦਿਲ ਆ ਗਿਆ। ਦੇਖੋ ਇਹ ਇਹ ਉਹ ਅਸਲੀ ਸੇਬ ਇਹ ਆ, ਦੇਖ ਲਓ, ਠੀਕ ਨੀ ਕਿੰਨੇ ਸੋਹਣੇ ਦਿਲ ਆ। ਇਹ ਖੇਤ ਦੇ ਵਿੱਚੋਂ ਆਪਾਂ ਬੀਜ ਨਹੀਂ ਰੱਖਣਾ ਵੀਰੇ, ਇਹ ਖੇਤ ਸਿੱਧਾ ਦੂਜੇ ਲੋਟ ਹੀ ਭਰਨਾ, ਜਾਣੀ ਕਿ ਵੀ ਇਹਦੇ ਵਿੱਚੋਂ ਨਾ ਬੀਜ ਰੱਖਣਾ ਨਾ ਵੀ ਦੇਣਾ, ਇਹ ਤਾਂ ਰਾਸ਼ਨ ਨਹੀਂ ਵੇਚਣਾ ਆਪਾਂ ਮਾਲ ਸਾਰਾ ਵੇਚਣਾ ਨਹੀਂ ਹੈਗਾ, ਸਟੋਰ ਕਰ ਦਾਂਗੇ। ਸਾਈਜ਼ ਦੇਖ ਲਓ ਵੀਰੇ ਆਲੂ ਦਾ, ਆਹ ਦੇਖ ਲਓ ਸਾਈਜ਼।
ਆਲੂ ਦਾ ਬੀਜ ਆ।
ਡਾਇਮੰਡ ਆ।
ਆ ਵੀ ਡਾਇਮੰਡ ਹੀ ਆ ਉਹ।
ਹਾਂ ਹਾਂ, ਲੈਂਦਾ ਤਾਂ ਨਹੀਂ ਉਹ ਠੀਕ ਹੈ। ਥੋੜਾ ਜਿਹਾ ਨਾ ਮਿੱਟੀ ਭਰ ਕੇ ਚੱਲਣ ਦਿਓ, ਕਿਉਂਕਿ ਨਾ ਇਹ ਤਾਂ ਛਿਲਕਾ ਲਹਿਣ ਦਾ ਡਰ ਆ। ਇਹਦੀ ਆਪਾਂ ਬੇਲ ਨਹੀਂ ਨਾ ਵੱਢੀ, ਇਹ ਚੋਂ ਆਪਾਂ ਬੀਜ ਬੂ ਰੱਖਣਾ ਨਹੀਂ ਹੈਗਾ ਨਾ, ਤਾਂ ਤਾਂ ਇਹਦੀ ਬੇਲ ਨਹੀਂ ਵੱਢੀ ਆ ਨਾ, ਇਹਦਾ ਬੀਜ ਰੱਖਣਾ ਨਾ ਇਹਦਾ ਕੁਛ ਹੋਰ। ਇਹ ਤਾਂ ਬਸ ਆਪਾਂ ਸਟੋਰ 'ਚ ਹੀ ਕਰ
ਉਹਨਾਂ ਲੱਗ ਜਾਣਾ।
ਆਹੋ, ਸਟੋਰ 'ਚ ਤਾਂ ਲਾ ਦਾਂਗੇ।
ਉਹ ਵੀ ਰੇਟ ਕੀ ਆ ਆਲੂ ਦਾ?
ਰੇਟ ਬਾਈ ਹੈਗਾ ਸਾਢੇ ਛੇ ਸੌ ਤੋਂ ਸੱਤ ਸੌ, ਵਧੀਆ ਰੇਟ ਆ।
ਰੋਟੀ ਦਾ ਫਿਰ ਹੈਗਾ ਰੇਟ ਵਧੀਆ।
ਹਾਂ ਹਾਂ, ਪੂਰਾ ਵਧੀਆ। ਐਂ ਕਰੋ ਫਿਰ ਇਹਨੂੰ ਇੱਧਰੋਂ ਹੀ ਪੱਟਣਾ ਸ਼ੁਰੂ ਕਰੋ।
ਇੱਧਰੋਂ ਹੀ ਕਰਦਾ।
ਹਾਂ, ਡੰਡੀਆਂ ਲਾ ਕੇ ਨਾ, ਡੰਡੀਆਂ ਲਾ ਦਿਓ, ਡੰਡੀਆਂ ਲਾ ਕੇ ਇਹਨੂੰ ਇੱਧਰੋਂ ਪੱਟਣਾ ਸ਼ੁਰੂ ਕਰ ਲਓ।
ਹਾਂ, ਆਹੋ, ਫਿਰ ਉਹ ਰਾਹ ਨੂੰ ਲਾ ਦਿੰਦੇ ਆ।
ਹੈਂ?
ਉਹ ਸਾਈਡ ਸਹੀ ਵਾਲੀ ਡੁੰਗੀ ਨਾ ਆ ਵੀ।
ਹਾਂ, ਉਹ ਵੀ ਪਹੀ ਵਾਲੀ ਉੱਥੇ ਤੱਕ ਲਾ ਦਿਓ। ਹਾਂ ਹਾਂ, ਇਹ ਵੀ ਕਰਨਾ ਬਸ, ਛਿਲਕਾ ਲਹਿੰਦਾ ਨਹੀਂ ਹੈਗਾ, ਇਹਨੂੰ ਨਿਬੇੜੀਏ।
ਫਿਰ ਰੋਟੀ ਖਾ ਕੇ ਬੁੜੀਆਂ ਨੂੰ ਲਾ ਦਿੰਦੇ।
ਹਾਂ ਹਾਂ ਹਾਂ, ਫਿਰ ਤਾਂ ਇਹ ਚ ਵੀ ਨਾਲ ਹੀ ਮੱਕੀ ਬੀਜ ਦਾਂਗੇ ਬਸ। ਪਹਿਲਾਂ ਮੇਰਾ ਇਰਾਦਾ ਸੀ ਵੀ ਇਹ ਚ ਮੂੰਗੀ ਬੀਜ ਦਾਂਗੇ ਆ ਉੱਪਰਲੇ ਚ, ਵੀ ਜੇ ਇਹਨੂੰ ਛੱਡਣਾ ਪਊ ਬੇਲ ਨਾ ਵੀ ਜੇ ਛਿੱਲ ਨਹੀਂ, ਮੈਨੂੰ ਐ ਸੀ ਵੀ ਜੇ ਛਿਲਕਾ ਲਿਆ ਫਿਰ ਇਹਨੂੰ ਛੱਡ ਦਾਂਗੇ, ਪਰ ਹੁਣ ਛਿਲਕਾ ਲਹਿੰਦਾ ਨਹੀਂ, ਆਪਾਂ ਕਾਹਨੂੰ ਇਹਨੂੰ ਛੱਡਣਾ। ਮੂੰਗੀ ਬੀਜਾਂਗੇ ਆਪਾਂ ਉਧਰ ਮੋਹੀ।
ਇਉਂ ਕਰੋ, ਇਹਨੂੰ ਪੱਟ ਹੀ ਦਿਓ ਬਾਈ ਸਾਰੇ ਨੂੰ, ਸਾਰਾ ਹੀ ਨਿਬੇੜ ਦੇ। ਇਹ ਨਹੀਂ ਲੈਂਦੀ ਨਹੀਂ ਬਿਲਕੁਲ।
ਆਹੋ, ਮਿਲਕ ਤਾਂ ਹੈ ਨਹੀਂ ਰਹਿੰਦੀ।
ਇਉਂ ਆ, ਇਹਨੂੰ ਇਧਰੋਂ ਪੱਟੋ ਪਹਿਲਾਂ, ਆਹ ਖੂੰਜੇ ਅੰਨੀਓ ਇਧਰੋਂ ਪੱਟਦੇ ਚੱਲੋ।
ਉੱਧਰ।
ਜਿਹੜਾ ਉਹ ਬਾਕੀ ਛੱਡਣਾ ਉਹ ਬਾਅਦ ਚੋਂ ਮੈਂ ਤੁਹਾਨੂੰ ਦੱਸ ਦੂੰ। ਆਹ ਡੰਡੀਆਂ ਵੀ ਲਾ ਦੇ
ਨਾ।
ਸਾਈਡਾਂ ਵਾਲੀਆਂ, ਸਾਈਡਾਂ ਵਾਲੀਆਂ ਡੰਡੀਆਂ ਲਾ ਕੇ। ਉਹ ਖੱਤੀ ਵੀ ਇਹਦੇ ਨਾਲ ਦੀ ਆ, ਆਹ ਆਲੂ ਨਾਲ ਦੀ ਜਿਹੜਾ ਆਹ ਵਾ।
ਅੱਛਾ। ਠੀਕ ਆ।
ਹਾਂ, ਇਹ ਵੀਰੇ ਦੇਖ ਲਓ ਨਾ, ਪੁਰਾਣਾ ਬੀਜ ਸੀਗਾ, ਇਹਨੂੰ ਇਹ ਚੋਂ ਨਹੀਂ ਸੀ ਰੱਖਣਾ, ਵਾਇਰਸ ਆ ਗਿਆ ਸੀ। ਦੇਖ ਲਓ, ਕਿਲੋ ਕਿਲੋ ਦਾ ਆਲੂ ਹੋਊ ਓਏ। ਆਹ ਦੇਖੀ, ਆਹ ਦੇਖ ਕਿੱਡਾ ਆਲੂ, ਦੇਖ ਕਿਲੋ ਦਾ ਪੱਕਾ ਹੋਗਾ ਇਹ ਆਲੂ। ਇਹ ਦੇਖ, ਦੇਖ ਕਿਤਨਾ ਬੜਾ ਬੜਾ ਹੋ ਗਿਆ ਆਲੂ। ਖੂੰਜੇ ਸਮਾਰ ਕੇ ਵੱਢ ਦੋ ਯਾਰ, ਤਾਂ ਨਹੀਂ ਆਲੂ ਖੂੰਜਿਆਂ 'ਚ ਖਰਾਬ ਹੋਈ ਜਾਂਦਾ। ਖੂੰਜੇ ਸਾਰੇ ਸਮਾਰ ਕੇ ਵੱਢ ਕੇ ਉੱਤੇ ਨੂੰ ਹੀ ਸੱਟ ਦੋ ਚਾਹੇ। ਇਰਸ਼ਾਦ, ਪਹਿਲਾਂ ਇਧਰੋਂ ਹੀ ਪੱਟਣਾ ਸ਼ੁਰੂ ਕਰਨਾ, ਉਹ ਜਿਹੜਾ ਪਰਲਾ ਪਾਸਾ ਛੱਡਣਾ ਉਹਨੂੰ ਛੱਡ ਦਾਂਗੇ। ਆਹ ਡੰਡੀ ਵੀ ਲਵਾ ਦਿਓ ਇਹਨੂੰ, ਸਿਰੇ ਤੱਕ ਹੀ ਲਵਾ ਦੇ। ਯਾਨੀ ਕਿ ਇਹ ਆਪਣਾ ਨਾ ਜਮਾਂ ਹੀ ਉਹ ਨਕਾਰਿਆ ਹੋਇਆ ਸੀਗਾ ਵੀ ਕਿ ਯਾਰ ਵੀ ਵਧੀਆ ਨਹੀਂ ਰਿਹਾ ਵੀ, ਤੇ ਤੁਸੀਂ ਸਾਈਜ਼ ਬਣਿਆ ਕੁਛ, ਗੱਲ ਹੀ ਛੱਡ ਦਿਓ ਵੀ ਐਡਾ ਵੱਡਾ ਸਾਈਜ਼, ਬਹੁਤ ਵੱਡਾ ਸਾਈਜ਼, ਅੱਧੇ ਅੱਧੇ ਕਿਲੋ ਦੇ ਤਾਂ ਨਾਰਮਲ ਆਲੂ ਆ। ਇੱਥੇ ਵੀ ਮੱਕੀ ਨੂੰ ਪਾਣੀ ਚਲਾਇਆ ਕਿਉਂਕਿ ਇਹ ਵੀ ਠੰਡ ਕਰਕੇ ਨਿਕਲੀ ਨਹੀਂ ਸੀਗੀ, ਤੇ ਇੱਥੇ ਵੀ ਸਿੱਕਰੀ ਮੋਟੀ ਜੰਮ ਚੱਲੀ ਸੀ, ਤੇ ਪਾਣੀ ਚਲਾਉਣ ਦਾ ਕਾਰਨ ਇਹੀ ਸੀਗਾ ਕਿ ਮੱਕੀ ਨੂੰ ਪਾਣੀ ਲੱਗ ਜਾਊਗਾ ਤੇ ਸਾਰੀ ਵਧੀਆ ਨਿਕਲਿਓ। ਇਹ ਆਪਣੀ ਬਿਜਾਈ ਛੱਬੀ ਤਰੀਕ ਦੀ ਆ, ਛੱਬੀ ਦੋ ਦੀ, ਤੇ ਮੱਕੀ ਨਿਕਲਦੀ ਆ ਕਿਉਂਕਿ ਦਸ ਪੰਦਰਾਂ ਦਿਨ ਤਾਂ ਆਰਾਮ ਨਾਲ ਲੈ ਰਹੀ ਆ ਮੱਕੀ ਹਜੇ, ਜਿਹੜੇ ਹਿਸਾਬ ਨਾਲ ਟੈਂਪਰੇਚਰ ਘੱਟ ਆ ਨਾ, ਦਸ ਪੰਦਰਾਂ ਦਿਨ ਤਾਂ ਮਾਮੂਲੀ ਗੱਲ ਆ ਕਿ ਮੱਕੀ ਲੈ ਰਹੀ ਆ ਹਰੇਕ ਪਾਸੇ। ਇਹ ਮੱਕੀ ਆਪਣੀ ਥੋੜ੍ਹੀ ਜਿਹੀ ਪਹਿਲਾਂ ਦੀ ਸੀਗੀ ਤੇ ਆਹ ਥੋੜ੍ਹੇ ਦਿਨ ਬਾਅਦ ਵੀ ਬੀਜਿਆ ਸੀ ਜਿਹੜਾ ਆਹ ਪਟਾ ਵਾ, ਤੇ ਆਹ ਪਹਿਲਾਂ ਬੀਜਿਆ। ਤੇ ਹੁਣ ਇਹਨੂੰ ਪਾਣੀ ਉਨਾ ਕੁ ਲਾਈ ਜਾਂਦੇ ਆ ਕਿ ਜਿੱਥੇ ਤੱਕ ਟਾਇਰ ਚੜਿਆ ਹੋਇਆ ਉੱਥੇ ਤੱਕ ਸਲਾਬ ਆ ਕੇ ਉਹ ਫੁੱਟ ਜਵੇ ਸਲਾਬ ਹਨ, ਉਨਾ ਕੁ ਪਾਣੀ ਲਾਈ ਜਾਂਦੇ ਆ ਕਿ ਸਲਾਬ ਨਾਲ ਵਧੀਆ ਹਰੀ ਹੋ ਜਾਊ।
ਕੱਲ੍ਹ ਨੂੰ ਨਿਕਲ ਆਉਣੀ ਆ ਪੂਰੀ ਵਧੀਆ। ਅੱਜ ਦੀਂਦਾ ਕਾਫੀ ਮੱਕੀ, ਜਿਉਂ ਜਿਉਂ ਗਿੱਲੀ ਹੋ ਕੇ ਥੋੜਾ ਪੋਲਾ ਹੋ ਜਾਂਦਾ ਤੇ ਉਹਦੇ ਨਾਲ ਨਿਕਲ ਆਉਂਦਾ। ਹਜੇ ਲਾਈਟ ਆਉਂਦੀ ਆ ਪੂਰੀ ਵਧੀਆ, ਤੇ ਲਾਈਟ ਆਉਣ ਦੇ ਨਾਲ ਵਧੀਆ ਬਿਜਾਈ ਹੋ ਜਾਣੀ ਆ ਸਾਰੀ, ਵਧੀਆ ਪਾਣੀ ਲੱਗ ਜਾਣਾ। ਪਾਣੀ ਚੱਲੀ ਜਾਂਦਾ। ਚਪੱਤੀ ਵੀ ਬਥੇਰੀ ਤੁਰ ਪਈ ਹਰੀ ਹੁਣ, ਬਹੁਤ ਚਪੱਤੀ ਹਰੀ ਹੋਈ ਹੋਈ ਆ। ਜਿਹਦੇ ਵਿੱਚ ਜ਼ਿਆਦਾ ਗਿੱਲ ਸੀਗੀ, ਕੱਤਾ ਨਹੀਂ ਉਹ ਹੋਇਆ, ਉਹ ਆ ਦਿਖਣ ਲੱਗ ਗਈ ਪੂਰੀ ਵਧੀਆ। ਆ ਦੇਖ, ਇਹ ਮੱਕੀ ਨਾ ਤਕੜੀ ਹੁੰਦੀ ਆ ਬਹੁਤ ਜ਼ਿਆਦੇ, ਇਹ ਆਪਣੀ ਕਰੰਡ ਉਹ ਆਪਣੀ ਪੇਪੜੀ ਚੱਕ ਦਿੰਦੀ ਆ। ਜਿਵੇਂ ਮੂੰਗੀ ਨਹੀਂ ਚੱਕਦੀ, ਭਿੰਡੀ ਵੀ ਨਹੀਂ ਚੱਕਦੀ, ਤੇ ਕਾਫੀ ਫਸਲਾਂ ਨੇ ਜਿਹੜੀਆਂ ਆਪਦੀ ਕਰੰਡ ਨਹੀਂ ਚੱਕਦੀਆਂ। ਕਿ ਮੈਨੂੰ ਇਉਂ ਲੱਗਦਾ ਕਿ ਜਿਹੜਾ ਹਿਸਾਬ ਨਾਲ ਜਿੰਨਾ ਦਾਣਾ ਮੋਟਾ ਹੁੰਦਾ, ਉਹ 'ਚ ਉਨੀ ਪਾਵਰ ਹੁੰਦੀ ਆ, ਉਹ ਕਰੰਡ ਚੱਕ ਦਿੰਦੀ। ਜਿਵੇਂ ਆਲੂ, ਆਲੂ ਵੀ ਕਿਹੜਾ ਕਰੰਡ ਹੁੰਦੇ ਆ, ਆਲੂ ਵੀ ਚੱਕ ਦਿੰਦੇ ਆ। ਮੱਕੀ ਆ, ਮੱਕੀ ਚੱਕ ਦਿੰਦੀ ਆ, ਹਨਾ। ਤੇ ਇਦਾਂ ਕੋਈ ਦਿੱਕਤ ਨਹੀਂ ਹੈਗੀ, ਚੱਕੀ ਜਾਂਦੀ ਆ ਵਧੀਆ ਕਰੰਡ। ਆਹ ਤਾਂ ਸਾਰੇ ਪੱਟੇ ਵਧੀਆ ਹਰੇ ਹੋ ਗਏ। ਇਹ ਇੱਥੇ ਸਾਰੀ ਅਠਾਰਾਂ ਨੱਬੇ ਬੀਜੀ ਹੋਈ ਆ ਆਪਣੀ। ਆਹ ਦੇਖੋ ਕਰੰਡ ਚੱਕਦੀ ਮੱਕੀ, ਆਹ ਦੇਖ ਲੈ ਇੰਨਾ ਚੱਕਦੇ ਨੇ, ਕਿੱਡੀ ਮੋਟੀ ਡਲੀ ਆ। ਆਹ ਦੇਖ ਲੈ ਕਿੱਡੀ ਮੋਟੀ ਡਲੀ, ਐਂ ਚੱਕੀ ਜਾਂਦੇ। ਉਹੀ ਕੀ ਕਰੰਡ ਚੱਕ ਦਿੰਦੀ ਐ। ਉਹ ਰੌਣੀ ਕਿੱਦਣ ਬਾਤ ਆਊ ਮੱਕੀ ਆ ਮੂੰਗੀ ਬੀਜਣ ਨੂੰ? ਹੈਂ, ਪੈਰ ਖੜ ਗਿਆ? ਬਸ ਠੀਕ, ਬਸ ਚਿੱਟਾ ਜਿਹਾ ਹੋ, ਜਦੋਂ ਚਿੱਟਾ ਹੋ ਗਿਆ ਪੂਰਾ ਉਦੋਂ ਵਾਹੁਣਾ। ਪਾਣੀ ਲੱਗੀ ਜਾਂਦਾ ਠੀਕ ਹੁਣ।
ਨਹੀਂ, ਉਹ ਦੋ ਪਟੇ ਹੋ ਗਏ ਪੂਰੇ, ਉਹ ਦੋ ਲਾਈਨਾਂ ਹੋ ਗਈਆਂ। ਇਧਰੋਂ ਵੀ ਸਿਰਿਓਂ ਲੱਗ ਗਿਆ। ਅੱਛਾ, ਉਹ ਸਿਰੇ ਵਾਲਾ ਖਾਲ ਹੋ ਗਿਆ ਜਾਣੀ ਕਿ।
हाँ, वो उधर हो गया, आप पता चलता।
ਹੁਣ ਇਹ ਖਾਲ ਸਿਰਿਓਂ ਲੈ ਜਾਂਦਾ। ਹੁਣ ਇਧਰੋਂ ਕਰਦਾ ਆਹੀ ਜਾਣਾ, ਬਸ ਆਹੀ ਰਹਿ ਗਿਆ ਫਿਰ। ਫਿਰ ਉਹ ਉਹ ਲਾਈਨ ਰਹਿ ਗਈ।
इधर करते जावांगे ना, इधर से लेते जावांगे जी।
ਜਿਵੇਂ ਮਰਜ਼ੀ ਕਰ ਲੈ ਇਹ ਨਹੀਂ, ਪਰ ਮੈਂ ਕਹਿੰਦਾ ਇਹਦੇ ਨਾਲੋਂ ਪਹਿਲਾਂ ਚਾਹੇ ਉਹਨੂੰ ਲਾਉਣ, ਜਿਵੇਂ ਮਰਜ਼ੀ ਲਾ ਦੇ, ਲੱਗ ਹੀ ਜਾਣਾ ਪਾਣੀ ਤਾਂ। ਅੱਜ ਸਪਰੇਅ ਕਰਨ ਲੱਗਿਆ ਭਿੰਡੀ ਤੇ, ਨਾਲ ਸੁੰਡੀ ਵਾਲੀ ਤੇ ਨਾਲ ਪਾਈ ਐਮ ਪੰਤਾਲੀ, ਦੋ ਦਵਾਈਆਂ ਦੀ ਸਪਰੇਅ ਕਰਨ ਲੱਗਿਆ। ਤੇ ਜ਼ਰੂਰਤ ਹੁੰਦੀ ਆ, ਹਜੇ ਹੈ ਹੈ ਨਹੀਂ ਸੀ ਸੁੰਡੀ, ਪਰ ਜ਼ਰੂਰਤ ਸੀਗੀ, ਫਿਰ ਜੇ ਨਾ ਕਰਦੇ ਫਿਰ ਔਖਾ। ਆ ਪਟਾ ਪਟਾ ਹੀ ਕਰਨਾ ਵਾ।
चलो फटा फटा इधर गिनना।
ਫਾਂਟ ਇੱਕੋ ਜੀ ਦੇਖ ਕੇ ਰੱਖਿਆ ਕਰ ਬਸ, ਛੋਟੀ ਰੱਖ ਫਾਂਟ ਬਸ, ਠੀਕ ਆ।
हाँ, ज्यादा बड़ा नहीं
ਛੋਟੀ ਫਾਂਟ ਰੱਖ ਤੇ ਹੌਲੀ ਤੁਰ ਬਸ।
भाई, सीधा चलो खाली।
ਭਿੰਡੀ ਨੂੰ ਨਾ ਪੈਪ ਦੇ ਨਾਲ ਖਰਾਬ ਨਾ ਹੋਣ ਦਿਓ, ਭਿੰਡੀ ਉਖੜ ਜਾਣੀ ਆ। ਇਹ ਗੱਲ ਦਾ ਹਾਂ, ਜਿਹੜੀ ਲਾਈਨ 'ਚ ਜਾਂਦਾ ਉਹ 'ਚ ਹੀ ਰੱਖੋ, ਇੰਨੀ ਗੱਲ ਦਾ ਧਿਆਨ ਰੱਖਿਓ। ਹਜੇ ਭਿੰਡੀ ਬਿਲਕੁਲ ਨਾਜ਼ੁਕ ਆ, ਉੱਪਰ ਉੱਪਰ ਆ ਹਜੇ। ਹੁਣ ਜੇ ਸਪਰੇਅ ਕਰਤੀ ਦਸ ਪੰਦਰਾਂ ਦਿਨ ਅਸਰ ਵਧੀਆ ਆਪਣਾ ਨਿਕਲ ਜਾਣਾ। ਚੱਲ ਜਾਨੂੰ ਵੱਡੀ ਹੋ ਜੂਗੀ ਤੇ ਹੁਣ ਜਿਹੜੀ ਕੋਈ ਸੁੱਕੂ ਸਾਕੂ ਦੀ ਆ ਉਹ ਵੀ ਲੋਟ ਹੋ ਜੂ। ਅੱਜ ਫਿਰ ਉਹ ਮਜਨੂੰ ਜਿਹੜੀ ਆਪਣੀ ਪੁਰਾਣੀ ਮੱਕੀ ਆ ਉਹ ਤੇ ਵੀ ਕਰਦੀ ਆ ਯਾਰ। ਆਹ ਦੇ ਆਹ ਦਾਣੇ ਨਾ ਨਵੇਂ ਨਿਕਲੇ ਮਜਨੂੰ। ਹਾਂ ਨਿਕਲਿਆ ਆ ਦੇ ਜਿਹੜਾ ਕੋਈ ਰਹਿੰਦਾ ਸੀ, ਆਹ ਦੇ ਜਿਵੇਂ ਆਹ ਵੀ ਨਿਕਲ ਗਏ ਸਾਰੀ ਲਾਈਨ। ਸਾਰੀ ਨਿਕਲੀ ਹੋਈ ਆ ਨਾ ਬਦਨਾ ਵਧੀਆ। ਆਹ ਵੱਟ ਤੇ ਘੱਟ ਆ ਇੱਕ ਤੇ, ਜਿੱਥੇ ਕਿਤੇ ਘੱਟ ਹੋਈ ਜਦੋਂ ਹੁਣ ਇੱਕ ਅੱਧੀ ਵੱਟ ਕੋਈ ਹੈ, ਪਰ ਨਿਕਲਦੀ ਆ ਨਵੀਂ।
निकले छै सब है हो, सब निकले छै इस तरफ से, इस तरफ से निकले छै।
ਹੂੰ
हाँ निकलबे करै छै धीरे धीरे सब निकले। दस दिन में ऊपर नहीं हटते। भिंडी बढ़िया छै, बेड से बढ़िया रोपल छै, बेड वाला व्यवस्था।
ਹੈਲੋ, ਇਹ ਬਹੁਤ ਕੰਮ ਆਉਂਦਾ ਇਹ ਭਿੰਡੀ ਤੇ ਥੋੜੇ ਵਾਲੇ ਕੰਮਾਂ ਤੇ ਇਹੀ ਚੱਲਣਾ।
ਇਹਦੇ ਵਰਗੀ ਤਾਂ ਮੌਜ ਹੀ ਨਹੀਂ ਕਿਸੇ ਦੀ। ਲਓ ਜੀ, ਆਪਣੇ ਮੋਹੀ ਵਾਲੇ ਖੇਤ ਨਾ ਉਦਣ ਦੇ ਮੀਂਹ ਇੰਨਾ ਜ਼ਿਆਦਾ ਪੈ ਗਏ ਜਿੱਥੋਂ ਖਰਾਜ ਆਲੂ ਪੜਦੇ ਸੀ, ਤੇ ਅੱਜ ਵਾਹ ਕੇ ਤੇ ਅੱਜ ਖੇਤ ਤਿਆਰ ਕਰਨ ਲੱਗਿਆ ਬਾਈ ਹੁਣੀ। ਵਾਹ ਕੇ ਪਹਿਲਾਂ ਚੁਗਾਇਆ ਬੁੜੀਆਂ ਤੋਂ, ਇਹ ਚ ਆਪਾਂ ਬੀਜ ਦੇਣੀ ਆ ਮੱਕੀ। ਬਾ ਮੱਕੀ ਦੋ ਤਿੰਨ ਦਿਨ ਹੀ ਹੋਰ ਬੀਜਣੀ ਆ ਆਪਾਂ ਬਸ, ਉਦੋਂ ਬਾਅਦ ਫੇਰ ਲਾਵਾਂਗੇ ਸਾਰੀ ਮੂੰਗੀ। ਤੇ ਨਹੀਂ ਨਹੀਂ ਸੀ ਕਰਨਾ। ਤੇ ਆ ਲੱਗੇ ਹੋਇਆ ਬਾਈ ਹੁਣੀ ਕਰਾਹ ਲਾਈ ਜਾਂਦੇ ਆ, ਨਾਲ ਸਦੀਕ ਬਾਈ ਜਾਂਦਾ, ਦੋਹਰ ਕਰੀ ਜਾਂਦਾ। ਤੇ ਪੈਂਹਠ ਟਰੈਕਟਰ ਚੱਲਦਾ ਵਾ, ਗਿਆਰਾਂ ਹਲ ਪਾਏ ਹੋਏ ਆ, ਕਿਉਂਕਿ ਇਹ ਤਾਂ ਗਿਆਰਾਂ ਹੀ ਮਸਾਂ ਖਿੱਚਦਾ ਵਾ, ਕਿਉਂਕਿ ਡੂੰਘੇ ਵਾਲੇ ਲਾਉਣੇ ਹੁੰਦੇ ਆ, ਤੇ ਗਿਆਰਾਂ ਹੀ ਪੂਰੇ ਚਲਾਉਂਦਾ ਬਸ। ਤੇ ਗੁਰਮੇਲ ਬਾਈ ਨਾਲ ਦੀ ਨਾਲ ਕਰਾਹ ਲਾਈ ਜਾਂਦਾ। ਪਹਿਲਾਂ ਤਾਂ ਸਿੰਗਲ ਹਲ ਲਾਏ ਸੀ ਥੋੜੇ ਥੋੜੇ ਲਾ ਕੇ, ਤੇ ਹੁਣ ਫਿਰ ਪੂਰੇ ਡੂੰਘੇ ਚੱਲਦੇ ਆ ਗਿਆਰਾਂ ਹਲ। ਤੇ ਆਪਣੀ ਲੇਬਰ ਇੱਧਰ ਆ ਗਈ, ਉੱਧਰ ਦਸ ਕਿੱਲੇ ਸੀਗੇ ਆਪਣੇ ਕੋਲੇ ਉਹਦੇ ਡਾਇਮੰਡ ਦੇ, ਉਹ ਪੱਟੇ ਆਏ ਆ। ਤੇ ਹੁਣ ਦੇਖਦੇ ਆ ਕੀ ਬਣਦਾ। ਇਹ ਖੁੰਝੇ ਖਾਂਜੇ ਨੇ ਇਹਦੇ ਚੁਗਣ ਵਾਲੇ, ਖੱਤਾ ਸਾਰਾ ਹੀ ਚੁਗਣ ਵਾਲਾ ਪਿਆ ਸੀ, ਉਹ ਚੁਗਤਾ। ਤੇ ਉਹ ਜੰਬੀ ਬਾਈ ਹੋਣੀ ਲੱਗੇ ਹੋਏ ਆ ਪੁੱਟਣ, ਬੁੜੀਆਂ ਲਾਈ ਜਾਂਦੀਆਂ ਫਾਂਟਾਂ ਤੇ ਫਾਂਟਾਂ। ਤੇ ਦੇਖਦੇ ਆ ਹੁਣ। ਇਹ ਖੱਤੇ ਨੇ ਬਹੁਤ ਲਹੂ ਪੀਤਾ ਸੀਗਾ, ਪਾਣੀ ਇੰਨਾ ਖੜਿਆ ਇਹ 'ਚ ਨਾ ਆਲੂਆਂ ਦੇ ਵਿੱਚ, ਬਹੁਤ ਖਰਾਬ ਹੋਇਆ ਪਾਣੀ ਖੜ ਖੜ ਕੇ ਇਹਦੇ ਵਿੱਚ। ਇਹ ਦੇਖ ਲਓ ਖੇਤ ਇੰਨੇ ਭੈੜੇ ਆ ਕਿ ਮੀਂਹ ਹਟੇ ਨੂੰ ਕਿੰਨੇ ਦਿਨ ਹੋ ਗਏ, ਅੱਜ ਵੀ ਟਰੈਕਟਰ ਸਲਿੱਪ ਮਾਰ ਮਾਰ ਕੇ ਚੱਲਦਾ। ਮਾੜਾ ਜਿਹਾ ਗੇੜਾ ਸੀਗਾ, ਐਨ ਗਿੱਲੇ ਹੋਏ ਪਏ ਆਲੂ। ਬਸ ਉਹ ਇੰਨਾ ਕੁ ਹੈਗਾ ਕਿ ਡਲਾ ਹੁਣੋਂ ਹਟ ਗਿਆ, ਡਲਾ ਨਹੀਂ ਆ ਰਿਹਾ ਬਸ। ਬਾਈ ਦਾ ਡੰਡਾ ਥੋੜਾ ਜਿਹਾ ਵੱਡਾ ਕਰਨਾ ਪੈਣਾ। ਦੇਖ ਲਓ ਖੇਤ 'ਚ ਇੰਨਾ ਪਾਣੀ ਖੜ ਜਾਂਦਾ ਇਹ 'ਚ, ਆਲੂਆਂ 'ਚ ਤਾਂ ਕਿਵੇਂ ਸੁੱਕਦਾ ਹੋਊਗਾ ਕਿ ਹਜੇ ਤੱਕ ਵੀ ਖਾਲ 'ਚ ਪਾਣੀ ਖੜਾ। ਆ ਦੇਖ ਮੀਂਹ ਕਦੋਂ ਦਾ ਪਿਆ ਹੈ। ਆਲੂ ਦਾ ਸਾਈਜ਼ ਤਾਂ ਬਹੁਤ ਬਣਿਆ, ਬਹੁਤ ਪਾਣੀ ਖੜਦਾ ਸੀ ਇਹ 'ਚ ਖੇਤ 'ਚ। ਓਏ ਕਮਲ, ਗੁਗਨੀ ਬਾਈ ਦੇ ਹੱਥੇ ਜੌਂਡੀਅਰ ਆਇਆ। ਦੇਖ ਲਈ ਵੱਢਿਆ ਨਾ ਜਾਵੇ ਕਮਲ ਕੋਈ ਵੀ। ਹਜੇ ਵੀ ਮਸ਼ੀਨ ਡੂੰਘੀ ਲੱਗਦੀ ਆ। ਚਲੋ ਠੀਕ ਆ, ਆਲੂ ਦੀਂਦਾ ਬਸ।
ਚੱਲਦਾ ਕੰਮ ਆਲੂਆਂ ਦਾ, ਮਾਰ ਮਾਰ ਪਖਰਾਜ ਆਲੂ ਆ ਐਤਕੀ, ਇਹੀ ਵਧੀਆ ਵਾ ਸਭ ਤੋਂ। ਹੁਣ ਤਾਂ ਐਂ ਲੱਗਦਾ ਕਿ ਜਿਵੇਂ ਹੋਰ ਬੀਜਿਆ ਹੁੰਦਾ ਸੌ ਪੰਜਾਹ ਕਿੱਲੇ ਪਖਰਾਜ ਦੇ। ਅੱਜ ਇੱਕ ਵੀਰੇ ਦਾ ਫੋਨ ਆਇਆ, ਕਹਿੰਦਾ ਮੈਨੂੰ, ਕਹਿੰਦਾ ਵੀਰੇ ਇੱਕ ਬੰਦਾ ਮਿਲਿਆ ਤੁਹਾਡੇ ਗਵਾਂਢੀ ਪਿੰਡ ਦਾ, ਤੇ ਵੀ ਕਿਤੇ ਵਿਆਹ ਤੇ ਸੀਗਾ, ਕਹਿੰਦਾ ਮੈਂ ਉੱਥੇ ਤੁਹਾਡੇ ਤੁਹਾਡਾ ਨਾਂ ਲੈਤਾ ਹਨਾ, ਕੀ ਵੀ ਤੁਹਾਡਾ ਜ਼ਿਕਰ ਕਰਤਾ। ਤੇ ਵੀ ਜ਼ਿਕਰ ਕਰੇ ਤੋਂ ਬਾਅਦ ਕਹਿੰਦਾ ਕਹਿੰਦਾ ਮੈਨੂੰ ਕਹਿੰਦਾ ਉਹ ਤਾਂ ਐਵੇਂ ਹੀ ਆ, ਕਹਿੰਦਾ ਲੋਕਾਂ ਦੀਆਂ ਲੋਕਾਂ ਦੇ ਖੇਤਾਂ ਦੀਆਂ ਵੀ ਖੇਤਾਂ ਦੀ ਖੇਤੀ ਕਰਦਾ ਤੇ ਉਹ 'ਤੇ ਵੀਡੀਓ ਬਣਾਈ ਜਾਂਦਾ। ਮੈਂ ਹੈਰਾਨ ਹੋਇਆ ਨਾ, ਮੈਂ ਕਿਹਾ ਵੀਰੇ ਵੀ ਮੈਂ ਤਾਂ ਕਦੇ ਕਿਹਾ ਹੀ ਨਹੀਂ ਵੀ ਸਾਡੇ ਆਪਦੇ ਖੇਤ ਆ, ਵੀ ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਹੁਣ ਹਨਾ। ਤੇ ਕਹਿੰਦਾ ਵੀਰੇ ਵੀ ਤੁਸੀਂ ਨਾ ਥੋੜ੍ਹਾ ਅਵੇਅਰ ਰਿਹਾ ਕਰੋ। ਮੈਂ ਕਿਹਾ ਵੀਰੇ ਅਵੇਅਰ ਰਹਿਣ ਦੇ ਆਪਾਂ ਕਿਹੜਾ ਕੋਈ ਝੂਠ ਬੋਲਦੇ ਆ ਨਾ, ਵੀ ਜਾਂ ਕਿਸੇ ਵੀ ਆਪਾਂ ਕਿਸੇ ਚੀਜ਼ 'ਚ ਫੁਕਰ ਪੁਣਾ ਮਾਰਿਆ ਵੀ ਹਾਂ ਨਹੀਂ ਨਹੀਂ ਆਹ ਤਾਂ ਸਾਡੀ ਆ, ਆਹ ਤਾਂ ਆਏ ਆ, ਅਸੀਂ ਆਏ ਆਏ ਆ, ਕੋਈ ਗੱਲਾਂ ਨਹੀਂ। ਮੈਂ ਕਿਹਾ ਆਪਾਂ ਤਾਂ ਸਾਰਾ ਕੁਝ ਵੀਰੇ ਸੱਚ ਬੋਲਦੇ ਆ, ਸੱਚ ਤੇ ਚੱਲਦੇ ਆ, ਕੋਈ ਆਪਾਂ ਨੂੰ ਮਤਲਬ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ ਦਾ ਨਾ। ਤੇ ਕਹਿੰਦਾ ਵੀਰੇ ਨਹੀਂ ਤੁਸੀਂ ਆ ਧਿਆਨ ਰੱਖਿਆ ਕਰੋ ਹਨਾ ਵੀ ਤੁਹਾਡੇ। ਮੈਂ ਕਿਹਾ ਵੀਰੇ ਦੇਖੋ ਵੀ ਜਿਹੜੇ ਬੰਦੇ ਨੇ ਮੈਨੂੰ ਲੱਗ ਗਿਆ ਸੀ, ਜਿਹੜੇ ਬੰਦੇ ਨੇ ਕਿਹਾ ਸੀਗਾ ਉਹਨੇ ਮੈਨੂੰ ਦੱਸਿਆ, ਤੇ ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀਰੇ ਉਹ ਬੰਦਾ ਨਾ ਹਫ਼ਤੇ ਦੇ ਵਿੱਚ ਦੋ ਵਾਰ ਮੈਨੂੰ ਫੋਨ ਕਰਦਾ, ਸਾਰੀ ਜਾਣਕਾਰੀ ਲੈਂਦਾ, ਠੀਕ ਆ, ਕੋਈ ਵੀ ਮਸ਼ੀਨਰੀ ਲੈਣੀ ਆ ਤਾਂ ਪੁੱਛਦਾ, ਠੀਕ ਆ, ਕੱਲੀ ਕੱਲੀ ਚੀਜ਼ ਉਹ ਮੇਰੇ ਤੋਂ ਪੁੱਛ ਕੇ ਕਰਦਾ, ਠੀਕ ਨੀ। ਤੇ ਆਲੂਆਂ ਦੇ ਕੰਟਰੈਕਟ ਦੇ ਵਿੱਚ ਕੰਪਨੀ ਦੇ ਵਿੱਚ ਮੇਰੀ ਉਹਦੀ ਜ਼ਿੰਮੇਵਾਰੀ ਪਵਾਈ ਪਾਈ ਹੋਈ ਆ। ਤੇ ਹੋਰ ਦੱਸੋ, ਤੇ ਹੁਣ ਇਹਦੇ ਵਿੱਚ ਆਪਾਂ ਤਾਂ ਨਹੀਂ ਨਾ ਕੁਛ ਕਰ ਸਕਦੇ, ਉਹ ਉਹਨਾਂ ਦੇ ਉਹ ਅਗਲੇ ਦੀ ਮਰਜ਼ੀ ਆ ਕਿ ਉਹਦੀ ਸੋਚਣੀ ਕਿਹੋ ਜਿਹੀ ਆ, ਉਹਦੀ ਥਿੰਕਿੰਗ ਉਹਦੇ ਉੱਤੇ ਆ, ਆਪਾਂ ਨਹੀਂ ਉਹਦੇ ਲਈ ਕੁਛ ਕਰ ਸਕਦੇ। ਇਹ ਗੱਲ ਆ। ਆਪਾਂ ਤਾਂ ਚਾਹੇ ਆਪਣੇ ਲਈ ਕੋਈ ਮਾੜਾ ਸੋਚਦਾ, ਚਾਹੇ ਕੋਈ ਜਿਹੜਾ ਚੰਗਾ ਸੋਚਦਾ ਉਹਦਾ ਤਾਂ ਵਾਹਿਗੁਰੂ ਉਹਨੂੰ ਤਾਂ ਤਰੱਕੀਆਂ ਹੋਰ ਬਖਸ਼ੇ, ਜਿਹੜਾ ਮਾੜਾ ਸੋਚਦਾ ਉਹਨੂੰ ਉਦੋਂ ਵੀ ਡਬਲ ਬਖਸ਼ੇ, ਠੀਕ ਨੀ। ਕਿ ਜਿਹੜਾ ਆਪਣੇ ਬਾਰੇ ਮਾੜਾ ਸੋਚਦਾ ਸਾਡੇ ਪਾਪ ਧੋਂਦਾ ਵਾ, ਠੀਕ ਆ, ਪਰ ਆਪਾਂ ਕਿਸੇ ਬਾਰੇ ਮਾੜਾ ਨਹੀਂ ਕਹਿੰਦੇ, ਜੋ ਵੀ ਹੈਗੇ ਆ ਵੀਰ ਸਾਰੇ ਵਧੀਆ ਵਾ। ਆਪਾਂ ਆਪਣਾ ਕੰਮ ਕਰਦੇ ਹਾਂ, ਆਪਦੇ ਕੰਮ ਕਰਨ ਦੇ ਨਾਲ ਇੰਜੋਏ ਕਰਦੇ ਹਾਂ ਆਪਦੇ ਕੰਮ ਨੂੰ, ਤੇ ਬਸ, ਹੋਰ ਆਪਾਂ ਨੂੰ ਕੋਈ ਨਹੀਂ, ਕਿਤੇ ਜਾਣਾ ਆਉਣਾ ਨਹੀਂ, ਕਿਤੇ ਵਾਧੂ ਫਿਰਨਾ ਨਹੀਂ ਹੈਗਾ, ਹੋਰ ਕੀ ਮਤਲਬ ਆਪਾਂ ਨੂੰ।